ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ Preet Sekhon seven seas immigration ਤੋਂ। ਮੈਂ ਅੱਜ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਆ। ਇਸ ਵੀਡੀਓ ਨੂੰ ਪੂਰਾ ਚੰਗੀ ਤਰ੍ਹਾਂ ਐਂਡ ਤੇ ਦੇਖਿਓ, ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹ ਵੀਡੀਓ ਬਹੁਤ ਲੰਬੀ ਹੋਣ ਵਾਲੀ ਆ। ਇਹਦੇ ਵਿੱਚ ਮੈਂ ਇੱਕ ਅਵੇਅਰਨੈਸ ਦੇਣਾ ਚਾਹੁੰਦਾ, ਜਿਹੜਾ ਸੈਵਨ ਸੀ ਦੇ ਪੇਜ ਦਾ ਬਣਾ ਕੇ, ਸੇਖੋਂ ਪ੍ਰੀਤ ਦਾ ਪੇਜ ਬਣਾ ਕੇ, ਮੇਰੀਆਂ ਵੀਡੀਓ ਅਪਲੋਡ ਕਰਕੇ, ਆਪਣੇ ਨੰਬਰ ਪਾ ਕੇ ਬਹੁਤ ਵੱਡਾ ਫਰੋਡ ਕਰ ਰਿਹਾ, ਜਿਹੜਾ ਆਲਰੇਡੀ ਬੈਠਾ ਵੀ ਦੁਬਈ ਦੇ ਵਿੱਚ ਆ। ਜਦੋਂ ਮੈਂ ਉਹਦੇ ਨਾਲ ਗੱਲ ਕੀਤੀ ਕਿ ਤੂੰ ਇਦਾਂ ਕਿਉਂ ਕਰ ਰਿਹਾ, ਉਹ ਕਹਿੰਦਾ ਜੀ ਭਾਜੀ ਮੈਂ ਤੁਹਾਡੀ ਪ੍ਰਮੋਸ਼ਨ ਕਰ ਰਿਹਾ। ਮੈਂ ਉਹਨੂੰ ਪੁੱਛਿਆ ਤੂੰ ਪ੍ਰਮੋਸ਼ਨ ਕਾਹਦੀ ਕਰ ਰਿਹਾ, ਤੂੰ ਤਾਂ ਆਪਣੇ ਨੰਬਰ ਪਾਏ ਹੋਏ ਆ। ਜਦੋਂ ਮੈਂ ਉਹਨੂੰ ਪੁੱਛਿਆ ਵੀ ਤੂੰ ਪੁਰਤਗਾਲ ਦਾ ਪ੍ਰੋਸੈਸ ਦੱਸ ਦੇ, ਉਹਨੂੰ ਪ੍ਰੋਸੈਸ ਨਹੀਂ ਪਤਾ ਸੀ। ਅਸ ਮੈਨੂੰ ਉਹਨੇ ਗੱਲਾਂ ਦੇ ਵਿੱਚ ਲਿਆ, ਭਾਜੀ ਇਦਾਂ ਜੀ, ਭਾਜੀ ਉੱਦਾਂ। ਮੈਂ ਕਿਹਾ ਤੂੰ ਤਾਂ ਹੈਗਾ ਹੀ ਮੈਨੂੰ ਲੱਗਦਾ ਪਾਕਿਸਤਾਨ ਤੋਂ ਆ। ਜਦੋਂ ਮੈਂ ਉਹਦੇ ਨਾਲ ਗੱਲ ਕੀਤੀ, ਉਹਦਾ ਨਾਮ ਰਿਹਾਨ ਨਿਕਲਿਆ। ਉਹ ਕਹਿੰਦਾ ਮੈਂ ਇਸਲਾਮਾਬਾਦ ਤੋਂ, ਮੈਨੂੰ ਪ੍ਰੋਸੈਸ ਦੱਸੋ। ਮੈਂ ਕਿਹਾ ਮੈਂ ਪ੍ਰੋਸੈਸ ਤਾਂ ਦੱਸੂ, ਪਹਿਲਾਂ ਆਈਡੀ ਬੰਦ ਕਰ ਆਪਣੀ ਆਪਣੇ ਜਿਹੜੇ ਤੂੰ fake account ਤੁਸੀਂ ਫੇਸਬੁੱਕ ਤੇ ਬਣਾਏ ਹੋਏ ਆ, ਇੰਸਟਾਗ੍ਰਾਮ ਤੇ ਬਣਾਏ ਆ, ਯੂਟਿਊਬ ਤੇ ਬਣਾਏ ਹੋਏ ਆ। ਕਈ ਲੋਕ ਉਸ ਸਕੈਮ ਦੇ ਵਿੱਚ ਫਸ ਜਾਂਦੇ ਆ ਕਿਉਂਕਿ ਉਹ ਪੇਮੈਂਟ ਵੀ ਆਨਲਾਈਨ ਮੰਗਾਉਂਦਾ। ਅਸੀਂ ਇੱਕ ਚੈਟ ਕੀਤੀ ਕਲਾਇੰਟ ਬਣ ਕੇ ਉਹਦੇ ਨਾਲ, ਜਿਹਦੇ ਵਿੱਚ ਉਹਨੇ ਇਹ ਗੱਲ ਕਹੀ ਹੈ ਜੀ ਮੈਂ ਆਪਾਂ ਆਪਣੇ ਵੱਲੋਂ ਕੀਤੀ, ਤੇ ਉਹ ਕਹਿੰਦਾ ਜੀ ਵੇਟ, ਡਾਕੂਮੈਂਟ ਭੇਜੇ ਉਹਨੂੰ, ਉਹਨੂੰ ਅਕਾਊਂਟ ਨੰਬਰ, ਉਹਨੇ ਅਕਾਊਂਟ ਨੰਬਰ ਦੀ ਡਿਟੇਲ ਸਾਡੇ ਤੋਂ ਮੰਗੀ। ਅਸੀਂ ਉਹਨੂੰ ਕਿਹਾ ਜੀ ਅਕਾਊਂਟ ਨੰਬਰ ਭੇਜੋ ਜੀ, ਅਸੀਂ ਪੇਮੈਂਟ ਪਾਉਣੀ ਆ। ਉਹਨੇ ਕੋਈ ਮਨਵੀਰ ਨਾਂ ਦਾ ਅਕਾਊਂਟ ਨੰਬਰ ਭੇਜਿਆ ਸਟੇਟ ਬੈਂਕ ਆਫ ਇੰਡੀਆ ਦਾ, ਜਿਹੜਾ ਕਿ ਦਸੂਹੇ ਤੋਂ ਬਿਲੋਂਗ ਕਰਦਾ ਸੀ। ਉਹ ਵੀ ਉਹਨੇ ਕਿਸੇ ਦਾ ਯੂਜ਼ ਕੀਤਾ ਹੋਣਾ ਜਾਂ ਕੀ ਨਹੀਂ ਕੀਤਾ ਹੋਣਾ, ਉਹਦੀ ਬੈਕ ਐਂਡ ਸਟੋਰੀ ਬਾਅਦ ਚੋਂ ਆਪਾਂ ਉਹਦੀ ਇਨਸਪੈਕਸ਼ਨ ਕਰਾ ਰਹੇ ਹਾਂ, ਕਿਉਂਕਿ ਕੋਈ ਸਾਡੇ ਨਾਮ ਤੇ ਸਕੈਮ ਕਰ ਰਿਹਾ, ਉਹਦੀ ਆਪਾਂ ਇਨਸਪੈਕਸ਼ਨ ਕਰਾਵਾਂਗੇ। ਪਰ ਇਹਨਾਂ ਇਹਦੇ ਵਰਗੇ ਬਹੁਤ ਉੱਠਣਗੇ, ਸੋ ਤੁਹਾਨੂੰ ਅਵੇਅਰਨੈਸ ਦੇਣੀ ਜ਼ਰੂਰੀ ਆ ਤਾਂ ਕਿ ਤੁਸੀਂ ਖਰਾਬ ਨਾ ਹੋਵੋ। ਜਦੋਂ ਕੋਈ ਬ੍ਰਾਂਡ ਬਣਦਾ, ਬ੍ਰਾਂਡ ਤੁਸੀਂ ਬਣਾਇਆ, ਕੰਮ ਲਾਈਕ ਸ਼ੇਅਰ ਕਮੈਂਟ ਅਸੀਂ ਕੰਮ ਅਸੀਂ ਕਿਤੇ ਲਾਈਕ ਸ਼ੇਅਰ ਕਮੈਂਟ ਤੁਸੀਂ ਕਰਦੇ ਹੋ, ਲੋਕਾਂ ਤੱਕ ਪਹੁੰਚਾਉਂਦੇ ਹੋ, ਲੋਕੀ ਪਿਆਰ ਦਿੰਦੇ ਆ, ਪਰ ਉਹਦੇ ਵਿੱਚ ਜਿਹੜੇ ਪਿਆਰ ਵੀ ਦਿੰਦੇ ਆ, ਉਹਨਾਂ ਵਿੱਚ ਇਦਾਂ ਦੇ ਠੱਗ ਵੀ ਹੁੰਦੇ ਆ ਜਿਹੜੇ ਉਸ ਪਿਆਰ ਨੂੰ ਮਿਸਯੂਜ਼ ਕਰਦੇ ਆ। ਉਹ ਵੀਡੀਓ ਮੇਰੀਆਂ ਚੱਕ ਕੇ ਇੰਸਟਾਗ੍ਰਾਮ ਤੋਂ ਇੱਕ ਹੋਰ ਪੇਜ ਬਣਾਇਆ ਮੇਰਾ, ਸੇਖੋਂ ਪ੍ਰੀਤ ਜ਼ੀਰੋ ਟ੍ਰਿਪਲ ਸਿਕਸ ਜਿਹੜੇ ਹੈਗੇ ਆ, ਉਹ ਆਪਣੀ ਆਈਡੀ ਆ, ਉਹਨੇ ਬਣਾਈ ਸੇਖੋਂ ਪ੍ਰੀਤ ਜ਼ੀਰੋ ਡਬਲ ਸਿਕਸ। ਉਹਨੇ ਦੋ ਕੇ ਲਾ ਕੇ ਸਿਮਿਲਰ ਜਿਹਾ ਲੱਗੇ, ਮੇਰੀ ਫੋਟੋ ਲਾ ਕੇ ਉਹਨੇ ਵੀਡੀਓ ਬਣਾ ਕੇ ਆਪਣੀਆਂ ਪਾਉਂਦਾ ਤੇ ਉੱਤੋਂ ਦੀ ਆਪਣੇ ਨੰਬਰ ਪਾਉਂਦਾ। ਉਹਨਾਂ ਨੂੰ ਕਹਿੰਦਾ ਵੀ WhatsApp ਤੇ ਹੀ ਗੱਲ ਕਰੋ। ਉੱਤੋਂ ਦੀ ਉਹਨਾਂ ਨੂੰ ਆਪਣਾ ਅਕਾਊਂਟ ਨੰਬਰ ਦਿੰਦਾ, ਕਹਿੰਦਾ ਜੀ ਆਨਲਾਈਨ ਆਪਣਾ ਪ੍ਰੋਸੈਸ ਚਲਾ ਲਓ, ਤੁਹਾਨੂੰ ਆਫਿਸ ਆਉਣ ਦੀ ਲੋੜ ਨਹੀਂ। ਹੁਣ ਮੈਂ ਤੁਹਾਨੂੰ ਅੱਗੇ ਦੱਸ ਦਿੰਦਾ, ਉੱਤੋਂ ਦੀ ਉਹ ਕੋਰੀਅਰ ਭੇਜਣ ਲਈ ਐਡਰੈਸ ਵੀ ਸਾਡਾ ਹੀ ਭੇਜ ਰਿਹਾ, ਕਿਉਂਕਿ ਉਹਨੂੰ ਡਾਕੂਮੈਂਟ ਨਹੀਂ, ਉਹਨੂੰ ਤਾਂ ਸਿਰਫ ਪੈਸਾ ਚਾਹੀਦਾ। ਕੱਲ ਨੂੰ ਕੋਈ ਬੰਦਾ ਕਲੇਮ ਕਰੇ ਕਿ ਤੁਸੀਂ ਸੈਵਨ ਸੀ ਚ ਅਪਲਾਈਡ ਹੋ, ਆਨਲਾਈਨ ਅਪਲਾਈਡ ਕੀਤਾ, ਉਹਦੇ ਚੀਜ਼ ਦਾ ਕੁਝ ਨਹੀਂ ਮੰਨਿਆ ਜਾਣਾ। ਜਦ ਤੱਕ ਤੁਸੀਂ ਕੇਸ ਅਪਲਾਈ ਕਰਨ ਆਉਂਦੇ ਹੋ, ਇੱਕ ਵਾਰੀ ਮੈਨੂੰ ਜ਼ਰੂਰ ਮਿਲੋ, ਚਾਹੇ ਇੱਕ ਮਿੰਟ ਲਈ ਮਿਲੋ, ਤੁਸੀਂ ਮੈਨੂੰ ਜ਼ਰੂਰ ਮਿਲੋ। ਸੈਵਨ ਸੀ ਦੀਆਂ ਦੋ ਬ੍ਰਾਂਚਿਸ ਨੇ। ਅਸੀਂ ਕੋਈ ਆਨਲਾਈਨ ਕਿਸੇ ਤੋਂ ਪੇਮੈਂਟ ਨਹੀਂ ਪਵਾਉਂਦੇ, ਕੋਈ ਆਨਲਾਈਨ ਕੰਮ ਨਹੀਂ ਕਰਦੇ, ਅਸੀਂ ਸਿਰਫ ਆਫਿਸ ਦੇ ਵਿੱਚ ਕੰਮ ਕਰਦੇ ਨੇ ਕਰਦੇ ਹਾਂ। ਲੁਧਿਆਣਾ ਆਪਣਾ ਬੱਸ ਸਟੈਂਡ ਸੈਵਨ ਸੀ ਦੇ ਨਾਂ ਤੇ ਆਪਣਾ ਆਫਿਸ ਆ। ਮੋਹਾਲੀ ਸੀ ਪੀ ਸਤੱਤਰ ਮਾਲ ਆ, ਉਹਦੇ ਟੈਂਥ ਫਲੋਰ ਤੇ ਇੱਕ ਹਜ਼ਾਰ ਅਠਾਰਾਂ ਨੰਬਰ ਸੈਵਨ ਸੀ ਦਾ ਆਫਿਸ ਆ। ਇਸ ਤੋਂ ਬਿਨਾਂ ਸਾਡੀ ਕੋਈ ਬ੍ਰਾਂਚ ਨਹੀਂ।
ਪਹਿਲੀ ਗੱਲ। ਦੂਜੀ ਗੱਲ, ਜੇ ਤੁਸੀਂ ਆਪਣੇ ਡਾਕੂਮੈਂਟ ਅਪਲਾਈ ਕਰਨ ਚੱਲੇ ਹੋ, ਸਾਡੀ ਕੰਡੀਸ਼ਨਸ ਨੇ, ਇੱਕ ਵਾਰੀ ਮੈਨੂੰ ਜ਼ਰੂਰ ਕਲਾਇੰਟ ਮਿਲਦਾ ਹੀ ਹੈ, ਚਾਹੇ ਇੱਕ ਮਿੰਟ ਲਈ ਮਿਲੇ ਅਪਲਾਈ ਕਰਨ ਵੇਲੇ, ਚਾਹੇ ਤੁਸੀਂ ਪੁੱਛ ਕੇ ਜਾ ਸਕਦੇ ਹੋ, ਮੈਨੂੰ ਮਿਲ ਕੇ ਜਾ ਸਕਦੇ ਹੋ, ਪਰ ਅਪਲਾਈ ਕਰਨ ਲੱਗੇ ਇੱਕ ਵਾਰੀ ਜ਼ਰੂਰ ਮਿਲਿਆ ਕਰੋ। ਆਨਲਾਈਨ ਕੋਈ ਪ੍ਰੋਸੈਸ ਨਾ ਕਰਿਆ ਕਰੋ, ਕਿਉਂਕਿ ਸਾਡੀ ਕੋਈ ਵੀ ਸਰਵਿਸ ਆਨਲਾਈਨ ਨਹੀਂ ਹੈਗੀ। ਉਸ ਤੋਂ ਬਾਅਦ
ਇੱਕ ਭਾਜੀ ਦਸੂਹਾ ਬ੍ਰਾਂਚ ਆ, ਇੱਕ ਬਿਆਸ ਬ੍ਰਾਂਚ ਆ।
ਇਹ ਵੀ ਇਹਨੂੰ ਕਿਸੇ ਨੇ ਫੋਰਵਰਡ ਕੀਤੀ ਹੋਈ, ਇਹਨੇ ਅੱਗੋਂ ਆਪਾਂ ਨੂੰ ਫੋਰਵਰਡ ਕਰਤੀ। ਬਹੁਤ ਸ਼ਾਤਰ ਬੰਦਾ, ਤੇ ਇਹਨੇ
ਤੁਹਾਨੂੰ ਆਫਿਸ ਆਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਠੀਕ ਹੈ? ਤੁਸੀਂ ਘਰੇ ਆਪਣਾ ਠੀਕ ਹੋ, ਤੁਸੀਂ ਘਰੇ ਹੀ ਰਹੋ।
ਜਦੋਂ ਉਹਨੂੰ ਦੱਸਿਆ ਕਿ ਅਸੀਂ ਆਫਿਸ ਪਹੁੰਚ ਗਏ ਹਾਂ, ਆਫਿਸ ਦੀਆਂ ਪੌੜੀਆਂ ਚੜ੍ਹ ਰਹੇ ਹਾਂ, ਉਸ ਤੋਂ ਬਾਅਦ ਉਹਦਾ ਇਹ ਮੈਸੇਜ ਆਇਆ, ਤੁਹਾਨੂੰ ਆਫਿਸ ਪਹੁੰਚਣ ਦੀ ਲੋੜ ਨਹੀਂ, ਤੁਸੀਂ ਘਰੇ ਬੈਠੋ, ਕਿਉਂਕਿ ਠੱਗ ਆ, ਠੀਕ ਹੈ, ਉਹਨੇ ਆਪਣਾ ਉੱਥੇ ਆਨਲਾਈਨ ਸਕੈਮ ਕਰਨਾ।
ਤੁਸੀਂ ਸਾਡਾ ਟਾਈਮ ਹੀ ਵੇਸਟ ਕੀਤਾ, ਤੁਸੀਂ ਸਾਡਾ ਟਾਈਮ ਵੇਸਟ ਕੀਤਾ ਵਾ, ਠੀਕ ਆ? ਤੁਸੀਂ ਘਰੇ ਹੀ ਰਹੋ, ਤੁਹਾਨੂੰ ਕਿਤੇ ਵੀ ਆਉਣ ਦੀ ਜ਼ਰੂਰਤ ਨਹੀਂ।
ਕੌਨਫੀਡੈਂਸ ਚੈੱਕ ਕਰੋ ਬੰਦੇ ਦਾ, ਉੱਤੋਂ ਦੀ ਕਹਿੰਦਾ ਜੀ ਤੁਸੀਂ ਸਾਡਾ ਟਾਈਮ ਵੇਸਟ ਕੀਤਾ, ਠੀਕ ਹੈ। ਉਸ ਤੋਂ ਬਾਅਦ ਜਿੰਨੀ ਵੀ ਉਹਨੇ ਦੁਬਾਰਾ ਚੈਟ ਕੀਤੀ ਹੋਈ, ਉਹ ਸਾਰੀ ਉਹਨੇ ਡਿਲੀਟ ਕਰਤੀ। ਐਦਾਂ ਹੀ ਸਾਡੇ ਇੱਕ ਦੋ ਹੋਰ ਪਰਸਨਸ ਨੇ ਵੀ ਉਹਦੇ ਨਾਲ ਗੱਲ ਕੀਤੀ, ਮੈਂ ਵੀ ਗੱਲ ਕੀਤੀ। ਜਦੋਂ ਮੈਂ ਉਹਦੇ ਨਾਲ ਗੱਲ ਕੀਤੀ ਕਿ ਮੈਂ Preet sekhon ਗੱਲ ਕਰ ਰਿਹਾ, ਕਿ ਤੂੰ ਮੇਰੀਆਂ ਵੀਡੀਓ ਯੂਜ਼ ਕਰ ਰਿਹਾ, ਕਹਿੰਦਾ ਭਾਜੀ ਮੈਂ ਵੀ ਪੰਜਾਬੀ ਭਰਾ, ਮੈਂ ਦਿੱਲੀ ਤੋਂ ਆ, ਮੈਨੂੰ ਸ਼ੁਰੂ ਦਿੱਲੀ ਤੋਂ ਹੋਇਆ। ਮੈਂ ਕਿਹਾ ਤੇਰੀ ਬੋਲੀ ਤਾਂ ਪਾਕਿਸਤਾਨੀ ਲੱਗਦੀ ਹੈ। ਫਿਰ ਆਪਣੀ ਗੱਲ ਤੇ ਆ ਗਿਆ, ਕਹਿੰਦਾ ਭਾਜੀ ਤੁਸੀਂ ਕਿਵੇਂ ਜੱਜ ਕੀਤਾ? ਸਾਨੂੰ ਸਤਾਰਾਂ ਸਾਲ ਹੋ ਗਏ, ਹਜੇ ਤੁਸੀਂ ਸਾਨੂੰ ਇਹ ਸੋਚਦੇ ਹੋ ਵੀ ਜੱਜ ਕਿਵੇਂ ਕੀਤਾ? ਤੁਹਾਡੀ ਬੋਲੀ ਪਾਕਿਸਤਾਨੀ, ਲਹਿੰਦੇ ਪੰਜਾਬ ਦੀ ਬੋਲੀ, ਇਸਲਾਮਾਬਾਦ ਤੋਂ ਤੂੰ ਬੇਸਿਕਲੀ ਹੈਗਾ ਵਾ, ਤੇ ਤੁਸੀਂ ਬਾਹਰਲੇ, ਉਹਨੂੰ ਪਤਾ ਕਿ ਬਾਹਰ ਮੇਰਾ ਕੀ ਕਰ ਲੈਣਗੇ, ਕੀ ਵਿਗਾੜ ਲੈਣਗੇ। ਪਰ ਇਹ ਤੇ ਤੁਹਾਨੂੰ ਸਮਝਣ ਦੀ ਲੋੜ ਆ। ਇਹ ਜੇ ਅੱਜ ਇੱਕ ਨੂੰ ਅਸੀਂ ਰਿਪੋਰਟ ਬਲੌਕ ਕਰਾਂਗੇ, ਇਹਦੀ ਆਈਡੀ ਅਸੀਂ ਥੱਲੇ ਜ਼ਰੂਰ ਮੈਂਸ਼ਨ ਕਰਾਂਗੇ, ਲਿੰਕ ਦੇ ਆਪਣੇ ਉਹਦੇ ਵਿੱਚ ਪਾਵਾਂਗੇ ਥੱਲੇ, ਤੁਸੀਂ ਉਹ ਤੇ ਜਾ ਕੇ ਰਿਪੋਰਟ ਬਲੌਕ ਜ਼ਰੂਰ ਕਰਨਾ ਉਸ ਨੂੰ, ਠੀਕ ਹੈ, ਤਾਂ ਕਿ ਇਹਨੂੰ ਤਾਂ ਸਜ਼ਾ ਮਿਲੇ, ਇਹਨੂੰ ਤਾਂ ਪਤਾ ਲੱਗੇ ਵੀ ਸਕੈਮ ਕਿਵੇਂ ਕਰੀਦਾ। ਪਰ ਜਿਹੜੇ ਦੂਜੇ ਵੀ ਇਦਾਂ ਦੇ ਉੱਠਣਗੇ, ਅੱਜ ਤਾਂ ਤੁਹਾਡੇ ਸ਼ੇਅਰ ਦੇ ਬਦੌਲਤ, ਤੁਹਾਡੇ ਪਿਆਰ ਦੇ ਬਦੌਲਤ ਆਪਣੇ ਤੇਤੀ ਹਜ਼ਾਰ ਫੋਲੋਅਰਸ ਨੇ, ਪਰ ਅੱਗੇ ਵਧਣੇ ਤੇ ਇਹੋ ਜਿਹੇ ਸਕੈਮਰ ਵੀ ਆਉਣੇ ਆ ਜਿਨ੍ਹਾਂ ਨੇ ਵੀਡੀਓ ਚੱਕ ਕੇ ਪਾਉਣੀ ਆ ਤੇ ਉਹ ਚੀਜ਼ ਦਾ ਫਾਇਦਾ ਚੱਕਣਾ। ਤੁਸੀਂ ਇਸ ਲਈ ਅਵੇਅਰ ਹੋ ਜਾਓ, ਕਿਉਂਕਿ ਮੈਨੂੰ ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਜਾਂ ਕੋਈ ਵੀ ਰੀਜ਼ਨ ਕਰਕੇ ਤੁਹਾਡਾ ਪੈਸੇ ਦਾ ਨੁਕਸਾਨ ਹੋਵੇ, ਕਿਉਂਕਿ ਤੁਹਾਡੇ ਮਾਪਿਓ ਨੇ ਬਹੁਤ ਮਿਹਨਤ ਨਾਲ ਕਮਾਇਆ, ਤੁਸੀਂ ਵੀ ਬਹੁਤ ਮਿਹਨਤ ਨਾਲ ਕਮਾਉਂਦੇ ਹੋ, ਤੁਸੀਂ ਆਪਣੇ ਇੱਕ ਜ਼ਿੰਦਗੀ ਨੂੰ ਬਣਾਉਣ ਲਈ ਕਿਸੇ ਨੂੰ ਪੈਸਾ ਦਿੰਦੇ ਹੋ, ਤੁਸੀਂ ਟਰਸਟ ਕਰਦੇ ਹੋ, ਤੁਹਾਡੇ ਉਸ ਟਰਸਟ ਦੀ ਬਹੁਤ ਅਸੀਂ ਇੱਜ਼ਤ ਕਰਦੇ ਹਾਂ। ਜੇ ਤੁਸੀਂ ਆਪਣਾ ਕੇਸ ਅਪਲਾਈ ਕਰਨਾ, ਸੈਵਨ ਸੀ ਦੇ ਆਫਿਸ ਆ ਕੇ ਹੀ ਅਪਲਾਈ ਕਰਨਾ, ਤਾਂ ਕਿ ਇਹੋ ਜਿਹੇ ਸਕੈਮਰ ਤੁਹਾਡਾ ਮਿਸਯੂਜ਼ ਨਾ ਕਰਨ, ਕੋਈ ਹੋਰ ਸੇਖੋਂ ਪ੍ਰੀਤ ਨਾ ਬਣੇ, Preet sekhon ਨਾ ਬਣੇ, ਸੈਵਨ ਸੀ ਦਾ ਹੋਰ ਕੋਈ ਬ੍ਰਾਂਚ ਖੋਲ ਕੇ ਤੁਹਾਨੂੰ ਗੁੰਮਰਾਹ ਨਾ ਕਰੇ। ਸੈਵਨ ਸੀ ਦੀਆਂ ਸਿਰਫ ਦੋ ਹੀ ਬ੍ਰਾਂਚਾਂ ਨੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਦੂਜੀ ਜਿਹੜਾ ਹੈਗਾ ਇੱਕ ਰਿਕੁਐਸਟ ਇਹੀ ਆ ਕਿ ਜਦੋਂ ਤੁਸੀਂ ਆਓ ਮੈਨੂੰ ਜ਼ਰੂਰ ਮਿਲੋ, ਚਾਹੇ ਇੱਕ ਮਿੰਟ ਲਈ ਮਿਲੋ, ਦੋ ਮਿੰਟ ਲਈ ਮਿਲੋ, ਮੈਨੂੰ ਜ਼ਰੂਰ ਮਿਲੋ। ਤੀਜੀ ਗੱਲ, ਜਦੋਂ ਤੁਸੀਂ ਕੇਸ ਅਪਲਾਈ ਕਰਦੇ ਹੋ, ਤੁਸੀਂ ਉਹਦੀ ਕੰਡੀਸ਼ਨਸ, ਉਹਦੀ ਬੋਲੀ ਨੂੰ ਪਹਿਚਾਣੋ। ਕੋਈ ਤੁਹਾਡੇ ਨਾਲ ਫੋਨ ਤੇ ਗੱਲ ਕਰ ਰਿਹਾ, ਤੁਹਾਨੂੰ ਗੁੰਮਰਾਹ ਕਰ ਰਿਹਾ, ਤੁਸੀਂ ਉਹਨੂੰ ਚੀਜ਼ ਨੂੰ ਸਮਝੋ ਕਿ ਵੀ ਉਹ ਬੰਦਾ ਗਲਤ ਪਾਸੇ, ਕਿਉਂਕਿ ਇੱਕ ਉਹਦੀ ਬੋਲੀ ਵੱਖਰੀ, ਤੀਜੀ ਗੱਲ ਕਿ ਉਹ ਡਾਕੂਮੈਂਟ ਉਹਨੇ ਆਪਣੇ ਜਿਹੜੇ ਬਣਾਏ ਹੋਏ ਸਾਡੇ ਆਪਣੇ ਪੇਜ ਤੇ ਪਏ, ਉਹਨੇ ਫੇਕ ਫੋਲੋਅਰਸ ਪਾਏ ਹੋਏ ਦੋ ਤਿੰਨ ਹਜ਼ਾਰ ਜਿਹੜੇ ਪਾਏ ਹੋਏ ਆ। ਉਸ ਤੋਂ ਬਾਅਦ ਉਹ ਆਪਣਾ ਨੰਬਰ ਪਾ ਰਿਹਾ। ਸਾਡੇ ਸਿਰਫ ਦੋ ਹੀ ਨੰਬਰ ਨੇ ਜਿਹੜੇ ਅਸੀਂ ਸ਼ੇਅਰ ਕਰਦੇ ਹਾਂ। ਹੁਣ ਅਸੀਂ ਅੱਗੇ ਤੋਂ ਆਪਣੀ ਵੀਡੀਓ ਦੇ ਵਿੱਚ ਵੀ ਉਹ ਸ਼ੇਅਰ ਕਰਾਂਗੇ। ਪਹਿਲਾ ਨੰਬਰ ਚੁਰਾਸੀ ਚਾਰ ਇਕਵੰਜਾ ਤਰੇਹਠ ਹਜ਼ਾਰ, eight double four five one six three triple zero ਪਹਿਲਾ ਨੰਬਰ। ਦੂਜਾ ਸਤਾਨਵੇਂ ਅੱਠ ਸੌ ਛੇ ਸਤਾਨਵੇਂ ਅੱਠ ਸੌ ਨੌ। ਦੂਜਾ ਨੰਬਰ ਹੈ ਨੌਂ ਸੱਤ ਅੱਠ ਜ਼ੀਰੋ ਛੇ ਨੌਂ ਸੱਤ ਅੱਠ ਜ਼ੀਰੋ ਨੌਂ। ਦੋ ਨੰਬਰ ਹੈ, ਇਸ ਤੋਂ ਬਿਨਾ ਹਜੇ ਸਾਡਾ ਕੋਈ ਵੀ ਨੰਬਰ ਨਹੀਂ। ਜੇ ਕੋਈ ਨੰਬਰ ਹੋਇਆ ਤੇ ਅਸੀਂ ਉਹਨੂੰ ਉਹ ਅਪਡੇਟ ਕਰਾਂਗੇ। ਹਜੇ ਅਸੀਂ ਸਿਰਫ ਦੋ ਹੀ ਨੰਬਰ ਨੇ, ਇਸ ਤੋਂ ਬਿਨਾ ਕਿਸੇ ਵੀ ਨੰਬਰ ਤੇ ਗੱਲ ਕਰਨ ਦੀ ਲੋੜ ਨਹੀਂ। ਇਹੋ ਜਿਹੇ ਬਹੁਤ ਉੱਠਣੇ ਆ। ਤੁਹਾਡਾ ਪੈਸਾ ਬਹੁਤ ਕੀਮਤੀ ਆ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜਿਹੜੇ ਤੁਸੀਂ ਸਾਨੂੰ ਪਿਆਰ ਕਰਦੇ ਹੋ, ਤਾਂ ਕਿ ਕੋਈ ਇਸ ਸਕੈਮ ਦਾ ਨਾ ਹੋਵੇ। ਇੱਕ ਗੱਲ ਹੋਰ ਮੈਂ ਤੁਹਾਨੂੰ ਕਹਿਣੀ ਚਾਹੁੰਦਾ, ਇੱਕ ਮੈਨੂੰ ਨੇਪਾਲ ਤੋਂ ਬੰਦੇ ਦਾ ਕੈਂਡੀਡੇਟ ਦਾ ਸੀ ਕੋਈ, ਉਹਨੂੰ ਸਾਡੀ ਜਿਹੜੀ ਨੈੱਟ ਤੇ ਵੀਡੀਓਜ਼ ਪਈਆਂ ਨੇ, ਫੋਟੋਜ਼ ਪਈਆਂ ਨੇ, ਉਹਨੂੰ WhatsApp ਤੇ ਭੇਜ ਕੇ ਕੈਨੇਡਾ ਦੇ ਨਾਂ ਤੇ, ਉਹ ਨੇਪਾਲ ਤੋਂ ਸੀ, ਉਹਨੂੰ ਪੰਜ ਲੱਖ ਰੁਪਈਆ ਨੇਪਾਲੀ ਪੈਸਾ ਉਹ ਤੋਂ ਮੰਗਵਾ ਲਿਆ। ਉਹਦੀ ਸਾਡੇ ਆਫਿਸ 'ਚ ਗੱਲ ਵੀ ਨਹੀਂ ਹੋਈ ਕਦੇ, ਉਹ ਸਾਨੂੰ ਮਿਲਿਆ ਨਹੀਂ। ਸੋ ਅਸੀਂ ਉਹਦੀ ਵੀ ਪੈਰਵਾਈ ਕਰ ਰਹੇ ਹਾਂ। Online scam ਤੋਂ ਬਚੋ। ਇਹ ਬਹੁਤ ਵੱਡਾ ਹੋਰ ਹੋ ਰਿਹਾ, ਅੱਗੇ ਹੋ ਵੀ ਸਕਦਾ ਹੋਰ ਵੀ, ਕਿਉਂਕਿ ਜਿਵੇਂ ਜਿਵੇਂ ਤੁਹਾਡਾ ਪਿਆਰ, ਫੋਲੋਅਰਸ ਵਧਣਗੇ, ਇਹੋ ਜਿਹੇ ਬੰਦੇ ਆਣਗੇ। ਸਾਡੀ ਇੱਕ ਹੱਥ ਜੋੜ ਕੇ ਬੇਨਤੀ ਆ ਕਿ ਤੁਹਾਡਾ ਪੈਸਾ ਤੇ ਸਾਨੂੰ ਆਪਣੀ ਇੱਜ਼ਤ ਬਹੁਤ ਪਿਆਰੀ ਆ। ਤੁਹਾਡਾ ਪੈਸਾ ਖਰਾਬ ਨਾ ਹੋਵੇ, ਸਾਡੀ ਇੱਜ਼ਤ ਖਰਾਬ ਨਾ ਹੋਵੇ, ਇਹਦੀ ਜ਼ਿੰਮੇਵਾਰੀ ਹੁਣ ਤੁਹਾਡੀ ਆ। ਸਕੈਮਰ ਤੇ ਤੁਸੀਂ ਉਹਨੂੰ ਜਵਾਬ ਦਿਓ, ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਲੋਕੀ ਦੋਸਤਾਂ ਮਿੱਤਰਾਂ ਦੇ ਨਾ ਆਈਡੀਆਂ ਬਣਾ ਕੇ, ਫੋਟੋਆਂ ਪਾ ਕੇ ਕਾਲ ਕਰਦੇ ਸੀ, ਵੀਰੇ ਸਾਡਾ ਰਿਸ਼ਤੇਦਾਰ, ਮੇਰੇ ਮੰਮੀ, ਮੇਰਾ ਪਿਓ ਐਦਾਂ ਹਸਪੀਟਲ 'ਚ ਐਡਮਿਟ ਹੋ ਗਿਆ, ਮੈਨੂੰ ਪੱਚੀ ਹਜ਼ਾਰ ਦੀ ਲੋੜ ਆ। ਮੇਰੇ ਨਾਲ ਖੁਦ ਹੋਇਆ, ਮੇਰਾ ਇੱਕ ਦੋਸਤ ਆਸਟ੍ਰੇਲੀਆ ਤੋਂ ਸੀ, ਉਹਦੀ ਆਈਡੀ ਤੋਂ ਮੈਨੂੰ ਮੈਸੇਜ ਆਇਆ ਕਿ ਯਾਰ ਡੀਐਮਸੀ ਸਾਡਾ ਨਾ ਰਿਸ਼ਤੇਦਾਰ ਬਿਮਾਰ ਆ, ਮੈਨੂੰ ਪੱਚੀ ਹਜ਼ਾਰ ਦੀ ਲੋੜ ਆ। ਮੈਂ ਨਾਲ ਹੀ ਉਹਨੂੰ, ਮੇਰੇ ਕੋਲ ਨੰਬਰ ਪਿਆ ਸੀ, ਮੈਂ ਉਹਨੂੰ ਕਾਲ ਕੀਤੀ, ਕਹਿੰਦਾ ਮੈਂ ਤਾਂ ਸੁੱਤਾ ਪਿਆ। ਸੋ ਐਦਾਂ ਦੇ ਸਕੈਮਰ ਪਹਿਲਾਂ ਆਹ ਕੰਮ ਕਰਦੇ ਸੀ, ਹੁਣ ਸਾਡਾ ਇਮੀਗ੍ਰੇਸ਼ਨ ਲਾਈਨ ਨੂੰ ਉਹਨਾਂ ਨੇ ਫੋਕਸ ਕੀਤਾ। ਸੋ ਆਪਣਾ ਪੈਸਾ ਬਰਬਾਦ ਨਹੀਂ ਕਰਨਾ, ਸਹੀ ਜਗ੍ਹਾ ਤੇ ਲਾਉਣਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ। ਧੰਨਵਾਦ। ਆਪਣਾ ਕੀਮਤੀ ਸਮਾਂ ਤੇ ਪੈਸਾ ਖਰਾਬ ਨਾ ਕਰੋ। ਧੰਨਵਾਦ।